ਹਾਂਜੀ, ਤਾਂ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਹੜਾ ਆਪਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਮੁਕਾਮ ਧਾਮ, ਜਿੱਥੇ ਆਪਾਂ ਅੱਜ ਪਹੁੰਚੇ ਹਾਂ। ਤੇ ਇਸ ਮੁਕਾਮ ਧਾਮ ਇਹ ਸਭ ਤੋਂ ਬਿਸ਼ਨੋਈ ਸਮਾਜ ਦਾ ਸਭ ਤੋਂ ਵੱਡਾ ਸਥਾਨ ਹੈ। ਤੇ ਦੋਸਤੋ, ਇਸ ਜਗ੍ਹਾ ਦੇ ਵਿੱਚ ਆਪਾਂ ਕੁਝ ਗੱਲਾਂ ਇਹੋ ਜਿਹੀਆਂ ਜਿਹੜੀਆਂ ਤੁਸੀਂ ਦੇਖ ਸੁਣ ਕੇ ਹੈਰਾਨ ਹੋ ਜਾਓਗੇ। ਤਾਂ ਇਸ ਜਗ੍ਹਾ ਤੇ ਸਭ ਤੋਂ ਪਹਿਲੀ ਗੱਲ ਤਾਂ ਕਰੀਏ ਵੀ ਆਪਾਂ ਗੁਰੂ ਜੰਬੇਸ਼ਵਰ ਭਗਵਾਨ, ਜਿਹੜਾ ਬਿਸ਼ਨੋਈ ਸਮਾਜ ਦਾ ਗੁਰੂ ਸੀਗਾ ਜਿਹੜਾ, ਤੇ ਉਹ ਉਸ ਜਗ ਇਸ ਜਗ੍ਹਾ ਤੇ ਉਹਨਾਂ ਨੇ ਸਮਾਧੀ ਲਈ ਸੀਗੀ, ਤਾਂ ਇਸ ਕਰਕੇ ਇਹ ਧਾਮ ਬਣਾਇਆ ਗਿਆ ਸੀਗਾ। ਤੇ ਇਸ ਦੇ ਉੱਤੇ ਦੋਸਤੋ ਜਿਹੜਾ ਹੈਗਾ ਬਿਸ਼ਨੋਈ ਸਮਾਜ ਸਾਰਾ ਪੂਰੇ ਵਰਲਡ ਦਾ ਇੱਥੇ ਆਉਂਦਾ, ਆਪਦਾ ਮਤਲਬ ਮੱਥਾ ਟੇਕਣ ਇੱਥੇ ਆਉਂਦੇ ਆ। ਤਾਂ ਦੋਸਤੋ, ਇਸ ਦੇ ਵਿੱਚ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਜਿਹੜੇ ਹਵਨ ਕੁੰਡ ਬਣੇ ਹੋਏ ਆ, ਇੱਥੇ ਪ੍ਰਤੇਕ ਮੱਸਿਆ ਵਾਲੇ ਦਿਨ ਇਸ ਹਵਨ ਕੁੰਡ ਦੇ ਵਿੱਚ ਘਿਓ ਦਾ ਤੇ ਖੋਪਰੇ ਦਾ ਜਿਹੜਾ ਹਵਨ ਕੀਤਾ ਜਾਂਦਾ, ਤਾਂ ਕਿ ਆਪਣੇ ਨਜ਼ਦੀਕ ਦਾ ਵਾਤਾਵਰਨ ਸ਼ੁੱਧ ਹੋ ਜੇ। ਤਾਂ ਦੋਸਤੋ, ਜਿਹੜਾ ਤੁਸੀਂ ਸਾਹਮਣੇ ਜਿਹੜਾ ਹੈਗਾ ਬਿਲਡਿੰਗ ਦੇਖ ਰਹੇ ਹੋ, ਇਹ ਬਿਲਡਿੰਗ ਅੰਦਰ ਔਰ ਬਾਹਰ ਇਹਦੇ ਸਾਰੇ ਜਿਹੜਾ sangmarmar ਦਾ ਪੱਥਰ ਜਿਹੜਾ ਦੀਵਾਰਾਂ ਤੇ ਲੱਗਿਆ ਹੋਇਆ, ਤੇ ਜਿਹੜੇ ਪਿੱਲਰ ਬਣੇ ਹੋਏ ਆ, ਪਿੱਲਰਾਂ ਤੇ ਵੀ sangmarmar ਦਾ ਪੱਥਰ ਲੱਗਿਆ ਹੋਇਆ। ਤਾਂ ਦੋਸਤੋ, ਇਸ ਪੱਥਰ ਦੀ ਇੱਕ ਖਾਸੀਅਤ ਹੈ ਸਭ ਤੋਂ ਵੱਡੀ ਕਿ ਇਹ ਪੱਥਰ ਜਿਹੜਾ ਹੈਗਾ ਗਰਮੀ ਦੇ ਵਿੱਚ ਜਿਵੇਂ ਕਿ ਆਪਾਂ ਬਾਹਰ ਖੜ੍ਹੇ ਹਾਂ ਤਾਂ ਬਾਹਰ ਇਹਦੇ ਜਿਵੇਂ ਧੁੱਪ ਪੈਂਦੀ ਹੈ ਤੇ ਪੱਥਰ ਗਰਮ ਨਹੀਂ ਹੁੰਦਾ ਗਾ, ਬਿਲਕੁਲ ਠੰਡਾ ਰਹਿੰਦਾ ਪੱਥਰ, ਤੇ ਸਰਦੀ ਦੇ ਵਿੱਚ ਇਹ ਪੱਥਰ ਗਰਮ ਰਹਿੰਦਾ। ਇਸ ਪੱਥਰ ਦੀ ਸਭ ਨੂੰ ਵੱਡੀ ਖਾਸੀਅਤ ਇਹ ਹੈ। ਤੇ ਇਹ ਪੱਥਰ ਪੂਰਾ ਟੋਟਲੀ ਇਹ ਇਸ ਬਿਲਡਿੰਗ ਦੇ ਵਿੱਚ ਹਰੇਕ ਜਗ੍ਹਾ ਤੇ ਇਹ ਪੱਥਰ ਲੱਗਿਆ ਹੋਇਆ, sangmarmar ਦਾ ਪੱਥਰ ਇਹਨੂੰ ਬੋਲਦੇ ਆ। ਹਾਈਟ ਜਿਹੜੀ ਹੈਗੀ ਹੈ ਇਹਦੀ ਲਗਭਗ ਪੱਚੀ ਫੁੱਟ ਤੋਂ ਸਤਾਈ ਫੁੱਟ ਦੇ ਲਗਭਗ ਇਹਦੀ ਹਾਈਟ ਹੈਗੀ ਹੈ ਇਸ ਬਿਲਡਿੰਗ ਦੀ। ਤੇ ਇਹਦੇ ਵਿੱਚ ਜਿਹੜਾ ਦੀਵਾਰਾਂ ਦੇ ਉੱਤੇ ਜਾਂ ਫਿਰ ਅੰਦਰ ਆਪਾਂ ਜੰਗਲਿਆਂ ਦੇ ਵਿੱਚ ਗੱਲ ਕਰੀਏ ਤਾਂ ਸਾਰੀ ਜਗ੍ਹਾ ਤੇ ਇਹ sangmarmar ਪੱਥਰ ਹੀ ਲੱਗਿਆ ਹੋਇਆ। ਤਾਂ ਤੁਸੀਂ ਦੇਖ ਸਕਦੇ ਹੋ ਦੋਸਤੋ, ਇਸ ਤਰ੍ਹਾਂ ਇਹ ਬਿਲਡਿੰਗ ਪੂਰੀ ਲੰਬੀ ਮਤਲਬ ਚੌੜਾਈ ਲੰਬਾਈ ਚੌੜਾਈ ਇਹਦੀ ਲਗਭਗ ਸੱਠ ਤੋਂ ਸੱਤਰ ਫੁੱਟ ਦੇ ਲਗਭਗ ਇਹ ਲੰਬਾਈ ਚੌੜਾਈ ਹੈ। ਤੇ ਇਸ ਬਿਲਡਿੰਗ ਦਾ ਜਿਹੜਾ ਸਟਰਕਚਰ ਹੈ, ਇਹ ਜਿਹੜਾ ਸਟਰਕਚਰ ਅੱਠ ਕੋਲਮਾਂ ਦੇ ਉੱਤੇ ਖੜ੍ਹਾ ਹੈ। ਜਿਹੜੇ ਇਹ ਪਿੱਲਰ ਤੁਸੀਂ ਦੇਖ ਰਹੇ ਹੋ ਕੋਲਮ ਲੱਗੇ ਹੋਏ ਆ, ਇਹ ਜਿਹੜੇ ਕੋਲਮ ਅੱਠ ਕੋਲਮ ਲੱਗੇ ਹੋਏ ਆ, ਅੱਠ ਕੋਲਮਾਂ ਦੇ ਉੱਤੇ ਸਟਰਕਚਰ ਖੜ੍ਹਾ ਹੈ। ਤੇ ਜਿਹੜੀ ਇਹ ਵਿਚਾਲੇ ਜਗ੍ਹਾ ਹੈ, ਇਸ ਜਗ੍ਹਾ ਤੇ ਗੁਰੂ ਜੰਬੇਸ਼ਵਰ ਜੀ ਭਗਵਾਨ ਜਿਹੜੇ ਸੀਗੇ ਉਹਨਾਂ ਨੇ ਸਮਾਧੀ ਲਈ ਸੀਗੀ। ਤਾਂ ਉਸ ਸਮਾਧ ਦੀ ਜਗ੍ਹਾ ਜਿਹੜੀ ਬਣੀ ਹੋਈ ਹੈ, ਜਿਹੜਾ ਸਟਰਕਚਰ ਤੁਸੀਂ ਦੇਖ ਰਹੇ ਹੋ ਇਸ ਜਗ੍ਹਾ ਤੇ ਸੀਗਾ। ਜਿਹੜਾ ਆਪਣੇ ਸੀਲਿੰਗ ਹੋਈ ਵੀ ਹੈ, ਡਾਊਨ ਸੀਲਿੰਗ, ਇਹ ਵੀ ਦੋ ਬਾਈ ਦੋ ਦੀ ਜਿਹੜੀ ਆਪਣੇ ਪੀ ਵੀ ਸੀ ਦੀ ਹੋਈ ਵੀ ਹੈ। ਇਹ ਪੂਰੀ ਆਪਣੀ ਹਾਈਟ ਤੇ ਸੀਲਿੰਗ ਹੋਈ ਵੀ ਹੈ, ਵੀ ਜ਼ਿਆਦਾ ਡਾਊਨ ਨਹੀਂ ਗੀ, ਪੂਰੀ ਛੱਤ ਦੇ ਹਾਈਟ ਤੇ ਸੀਲਿੰਗ ਹੋਈ ਵੀ ਹੈ। ਤੇ ਇਹਦੇ ਵਿੱਚ ਜਿਹੜਾ ਪੱਥਰ, ਇਹ ਜਿਹੜਾ ਬਾਹਰ ਗਰਾਊਂਡ ਦੇ ਵਿੱਚ ਪੱਥਰ ਲੱਗਿਆ, ਇਹ ਸਾਰਾ ਟੋਟਲੀ ਪੱਥਰ sangmarmar ਲੱਗਿਆ ਦੋਸਤੋ। ਇਸ ਪੱਥਰ ਦੇ ਉੱਤੇ ਆਪਾਂ ਅਗਰ ਜੇ ਬਗੈਰ ਚੱਪਲਾਂ ਤੋਂ ਜਾਂ ਨੰਗੇ ਪੈਰ ਫਿਰਦੇ ਹਾਂ ਤਾਂ ਆਪਣਾ ਕਦੇ ਵੀ ਪੈਰ ਨਹੀਂ ਮੱਚਦੇ ਗੇ ਧੁੱਪ ਨਾਲ। ਤਾਂ ਦੋਸਤੋ, ਅਸੀਂ ਜਦੋਂ ਇੱਥੇ ਪਹੁੰਚੇ ਸੀ ਤਾਂ ਇਸ ਦਾ ਕੁਝ ਫਿਨਿਸ਼ਿੰਗ ਦਾ ਕੰਮ ਚੱਲ ਰਿਹਾ ਸੀਗਾ। ਸਫਾਈ ਦਾ ਬਹੁਤ ਜ਼ਿਆਦਾ ਧਿਆਨ ਰੱਖਿਆ ਗਿਆ ਦੋਸਤੋ। ਇੱਥੇ ਤੁਸੀਂ ਦੇਖ ਸਕਦੇ ਹੋ ਵੀ ਸਫਾਈ ਬਹੁਤ ਜ਼ਿਆਦਾ ਰੱਖੀ ਗਈ ਹੈ।
ਤੇ ਦੋਸਤੋ, ਇਸ ਬਿਸ਼ਨੋਈ ਸਮਾਜ ਦਾ ਸਭ ਤੋਂ ਵੱਡਾ ਤੀਰਥ ਸਥਾਨ ਹੈ। ਇੱਥੇ ਪੂਰੇ ਵਰਲਡ ਦੇ, ਮਤਲਬ ਪੂਰੀ ਧਰਤੀ ਦੇ ਬਿਸ਼ਨੋਈ ਸਮਾਜ ਇੱਥੇ ਇਕੱਠੇ ਹੁੰਦੇ ਆ। ਜਿਹੜਾ ਮੱਸਿਆ ਵਾਲੇ ਦਿਨ ਇੱਥੇ ਮਤਲਬ ਹਵਨ ਹੁੰਦੇ ਆ ਜਾਂ ਮੱਸਿਆ ਵਾਲੇ ਦਿਨ ਇੱਥੇ ਮੱਥਾ ਟੇਕਿਆ ਜਾਂਦਾ ਹੈ, ਤਾਂ ਮੱਸਿਆ ਵਾਲੇ ਦਿਨ ਇੱਥੇ ਬਹੁਤ ਜ਼ਿਆਦਾ ਭੀੜ ਹੋ ਜਾਂਦੀ ਹੈ। ਇਸ ਮੰਦਿਰ ਦੀ ਜਗ੍ਹਾ ਵੀ ਬਹੁਤ ਜ਼ਿਆਦਾ ਹੈਗੀ ਹੈ ਤੇ ਇੱਥੇ ਪ- ਜਿਹੜੇ ਜਾਨਵਰ ਹੈ, ਜਾਨਵਰਾਂ ਦੀ ਬਹੁਤ ਕੇਅਰ ਕੀਤੀ ਜਾਂਦੀ ਹੈ। ਮੋਰ ਪਕਸ਼ ਤੇ ਰੋਜ਼ ਹਿਰਨ ਦੀ ਸਭ ਤੋਂ ਜ਼ਿਆਦਾ ਇਸ ਏਰੀਆ ਦੇ ਵਿੱਚ। ਤਾਂ ਆਪਾਂ ਅਗਲੀ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ, ਇੱਥੇ ਜਿਹੜਾ ਗੁਰੂ ਜੰਬੇਸ਼ਵਰ ਜੀ ਦਾ ਜਨਮ ਹੋਇਆ ਸੀਗਾ, ਉਸ ਘਰ ਦੀ ਵੀਡੀਓ ਲੈ ਕੇ ਆਵਾਂਗੇ। ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਿਓ। ਚੈਨਲ ਦੇ ਉੱਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਦੋਸਤੋ।